ਕਹੀ ਜਾ ਰਿਹਾ ਵੀ ਜੰਗ ਲੜੀ ਜਾਵੇ, ਗਿੱਧੇ ਵੀ ਪਾਏ ਜਾ ਰਹੇ ਨੇ, ਤੁਸੀਂ ਕਹਿ ਰਹੇ ਹੋ ਜੰਗ ਨਾ ਹੋ।
ਪੰਜਾਬ ਨੇ ਕਿੰਨਾ ਸੰਤਾਪ ਭੋਗਿਆ ਹੈ। ਸਾਡੇ ਪਾਕਿਸਤਾਨ ਦੇ ਵਿੱਚੋਂ ਅਸੀਂ ਉੱਜੜ ਕੇ ਇੱਥੇ ਆਏ, ਇੱਥੇ ਆ ਕੇ ਅਸੀਂ ਹੁਣ ਰੋਟੀ ਖਾਣ ਜੋਗੇ ਹੋਏ ਆ। ਸੋ ਤੁਸੀਂ ਦੇਖੋ ਕਿ ਗੁਜਰਾਤ ਦਾ ਵੀ ਬਾਰਡਰ ਲੱਗਦਾ ਹੈ ਉਧਰੋਂ, ਉਧਰੋਂ ਰਾਜਸਥਾਨ ਦਾ ਵੀ ਬਾਰਡਰ ਲੱਗਦਾ ਹੈ। ਪਰ ਇਹ ਪਹਿਲਗਾਮਾਂ ਦੇ ਵਿੱਚ ਜੋ ਹੋਇਆ ਹੈ, ਸਾਨੂੰ ਵੀ ਉਸ ਚੀਜ਼ ਦਾ ਦੁੱਖ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੀਆਂ ਇੰਡੀਆ ਦੀਆਂ ਏਜੰਸੀ
ਕਹੀ ਜਾ ਰਿਹਾ ਵੀ ਜੰਗ ਲੜੀ ਜਾਵੇ, ਗਿੱਧੇ ਵੀ ਪਾਏ ਜਾ ਰਹੇ ਨੇ, ਤੁਸੀਂ ਕਹਿ ਰਹੇ ਹੋ ਜੰਗ ਨਾ ਹੋ।
ਅਸੀਂ ਤੁਹਾਡਾ ਧਿਆਨ ਥੋੜਾ ਪਿੱਛੇ ਦਿਵਾਉਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ ਪੰਜਾਬ ਨੇ ਕਿੰਨਾ ਸੰਤਾਪ ਭੋਗਿਆ ਹੈ। ਸਾਡੇ ਪਾਕਿਸਤਾਨ ਦੇ ਵਿੱਚੋਂ ਅਸੀਂ ਉੱਜੜ ਕੇ ਇੱਥੇ ਆਏ, ਇੱਥੇ ਆ ਕੇ ਅਸੀਂ ਹੁਣ ਰੋਟੀ ਖਾਣ ਜੋਗੇ ਹੋਏ ਆ। ਹੁਣ ਫੇਰ ਜੰਗ ਦਾ ਮਾਹੌਲ ਜਿਹੜਾ ਬਣਾਇਆ ਜਾ ਰਿਹਾ ਹੈ ਤੇ ਖਾੜਾ ਜਿਹੜਾ ਹੈ ਉਹ ਪੰਜਾਬ ਨੂੰ ਬਣਾਇਆ ਜਾ ਰਿਹਾ ਹੈ। ਸੋ ਤੁਸੀਂ ਦੇਖੋ ਕਿ ਗੁਜਰਾਤ ਦਾ ਵੀ ਬਾਰਡਰ ਲੱਗਦਾ ਹੈ ਉਧਰੋਂ, ਉਧਰੋਂ ਰਾਜਸਥਾਨ ਦਾ ਵੀ ਬਾਰਡਰ ਲੱਗਦਾ ਹੈ। ਪਰ ਇਹ ਮੌਸਮ ਤੇ ਵੀ ਬੜਾ ਨਿਰਭਰ ਕਰਦਾ ਹੈ ਤੇ ਸੈਂਟਰ ਦੇ ਵਿੱਚ ਜਿਹੜਾ ਮੇਨ ਬਣਾਇਆ ਜਾ ਰਿਹਾ ਹੈ, ਉਹ ਪੰਜਾਬ ਨੂੰ ਬਣਾਇਆ ਜਾ ਰਿਹਾ ਹੈ ਤੇ ਘਾਣ ਬੇਕਸੂਰਾ ਜਿਹੜਾ ਹੈ, ਆਈ ਵਾਰੀ ਪੰਜਾਬ ਨੂੰ ਬਣਾਇਆ ਜਾਂਦਾ ਹੈ ਤੇ ਪੰਜਾਬ ਦੇ ਲੋਕਾਂ ਦਾ ਜਿਹੜਾ ਘਾਣ ਕੀਤਾ ਜਾ ਰਿਹਾ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜੰਗ ਸਾਨੂੰ ਨਹੀਂ ਚਾਹੀਦੀ। ਹਰ ਗੱਲ ਦਾ ਜੇ ਪਹਿਲਗਾਮਾਂ ਦੇ ਵਿੱਚ ਜੋ ਹੋਇਆ ਹੈ, ਸਾਨੂੰ ਵੀ ਉਸ ਚੀਜ਼ ਦਾ ਦੁੱਖ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੀਆਂ ਇੰਡੀਆ ਦੀਆਂ ਏਜੰਸੀਆਂ ਨੇ, ਜਿਹੜੀਆਂ ਹਰ ਤਰ੍ਹਾਂ ਦੀਆਂ ਲਾਅ ਹੈ, ਹੋਰ ਵੀ ਕਈ ਏਜੰਸੀਆਂ ਨੇ, ਉਹ ਇਸ ਚੀਜ਼ ਦੇ ਉੱਤੇ ਪਹਿਲਾਂ ਉਹਨਾਂ ਨੂੰ ਜ਼ਿੰਮੇਵਾਰ ਬਣਾਇਆ ਜਾਵੇ। ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਆਪਾਂ ਪਿੱਛੇ ਜਿਤਾ ਕੇ ਸੰਸਦ ਦੇ ਵਿੱਚ ਭੇਜਿਆ। ਮਾਨ ਸਾਹਿਬ ਨੇ ਆਵਾਜ਼ ਚੱਕੀ ਕਿ ਜਿਹੜੀਆਂ ਇੰਡੀਆ ਦੀਆਂ ਏਜੰਸੀਆਂ ਨੇ, ਉਹ ਸਾਰੀਆਂ ਜ਼ਿੰਮੇਵਾਰ ਹੋਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਉਹ ਜਵਾਬਦੇਹ ਹੋਣੀਆਂ ਚਾਹੀਦੀਆਂ ਨੇ। ਹੁਣ ਪਹਿਲਗਾਮਾਂ ਦੇ ਵਿੱਚ ਜੋ ਹੋਇਆ, ਕਿੱਥੇ ਸੀ ਏਜੰਸੀਆਂ, ਕਿੱਥੋਂ ਸੀ ਇਹਨਾਂ ਦਾ ਜਿਹੜਾ ਐਡਾ ਵੱਡਾ, ਇਹ ਕਹਿੰਦੇ ਨੇ ਭਾਰਤ ਦਾ ਸਾਡਾ ਐਡਾ ਵੱਡਾ ਨੈਟਵਰਕ ਹੈ, ਪਾਕਿਸਤਾਨ ਤੋਂ ਜੇ ਕਹਿੰਦੇ ਨੇ, ਇਹਨਾਂ ਦੇ ਕਹਿਣ ਮੁਤਾਬਿਕ ਜੇ ਕਹਿੰਦੇ ਨੇ ਪਾਕਿਸਤਾਨ ਤੋਂ ਲੋਕ ਆਏ, ਉਹਨਾਂ ਨੇ ਹਮਲਾ ਕੀਤਾ, ਉਹਨਾਂ ਨੇ ਮਾਰਿਆ, ਤਾਂ ਫਿਰ ਇਹਨਾਂ ਦੀਆਂ ਏਜੰਸੀਆਂ ਕਿੱਥੇ ਨੇ ਜੀ? ਇਹ ਸਵਾਲੀਆ ਚਿੰਨ੍ਹ ਹੈ, ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ। ਇਹ ਤੁਸੀਂ ਇੱਕ ਸ਼ੱਕ ਦੇ